ਭੈਣਾਂ ਮੇਰੇ ਵੱਲ ਵੇਂਹਦੀਆਂ, ਇੱਕ ਗਰੰਟੀ ਬਾਕੀ ਰਹਿ ਗਈ ਭੈਣਾਂ ਵਾਲੀ। ਮਾਨ ਸਾਹਿਬ ਨੇ ਥੋੜੇ ਦਿਨ ਪਹਿਲਾਂ ਹੀ ਕਿਹਾ, ਸਾਡੀ ਕੈਬਨਿਟ ਦੇ ਵਿੱਚ ਫੈਸਲਾ ਹੋਇਆ, ਬਿਜਲੀ ਫ੍ਰੀ ਕਰਾਂਗੇ। ਇਸ ਵੇਲੇ ਪੰਜਾਬ ਦੀ ਧਰਤੀ ਦੇ ਉੱਤੇ ਪਚਾਨਵੇਂ ਪਰਸੈਂਟ ਲੋਕਾਂ ਦਾ ਬਿੱਲ ਜਿਹੜਾ ਉਹ ਜ਼ੀਰੋ ਬਿੱਲ ਆ ਰਿਹਾ। ਅਸੀਂ ਕੀ ਕਿਹਾ ਸੀਗਾ? ਸਾਨੂੰ ਵੋਟਾਂ ਦਿਓਗੇ, ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਗਰੀਬ ਲੋਕਾਂ ਲਈ ਮੁਹੱਲਾ ਕਲੀਨਿਕ ਬਣਾਵਾਂਗੇ। ਦੋ ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਅੱਠ ਸੌ ਪੈਂਹਠ ਮੁਹੱਲਾ ਕਲੀਨਿਕ ਬਣਾਏ। ਅਸੀਂ ਕੀ ਕਿਹਾ ਸੀਗਾ? ਅਸੀਂ ਕਿਹਾ ਸੀ ਸਾਨੂੰ ਮੌਕਾ ਦਿਓ, ਤੁਹਾਡੇ ਬੱਚਿਆਂ ਲਈ ਚੰਗੇ ਵਧੀਆ ਸਕੂਲ ਬਣਾਵਾਂਗੇ। ਮਾਨ ਸਾਹਿਬ ਨੇ ਪੰਜਾਬ ਦੇ ਵਿੱਚ ਸਵਾ ਸੌ ਦੇ ਕਰੀਬ ਸਕੂਲ ਆਫ ਐਮੀਨੈਂਸ ਤੁਹਾਡੇ ਵੀ ਬਣਿਆ, ਉਹ ਬਣਾ ਕੇ ਦਿੱਤਾ। ਅਸੀਂ ਕਿਹਾ ਸੀਗਾ ਕਿ ਸਾਨੂੰ ਵੋਟਾਂ ਦਿਓ, ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ। ਮਾਨ ਸਾਹਿਬ ਨੇ ਦੋ ਸਾਲ ਦੇ ਵਿੱਚ ਪੰਤਾਲੀ ਹਜ਼ਾਰ ਬੰਦੇ ਨੂੰ ਨੌਕਰੀ ਦਿੱਤੀ। ਅਸੀਂ ਕਿਹਾ ਸੀਗਾ ਸਾਨੂੰ ਵੋਟਾਂ ਦਿਓ, ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਦੋ ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਪੰਦਰਾਂ ਹਜ਼ਾਰ ਮੁਲਾਜ਼ਮ ਪੱਕਾ ਕੀਤਾ। ਅਸੀਂ ਕਿਹਾ ਸੀਗਾ ਸਰਹੱਦਾਂ ਦੇ ਉੱਤੇ ਜਿਹੜੇ ਸਾਡੇ ਸ਼ਹੀਦ ਹੁੰਦੇ ਆ, ਉਹਨਾਂ ਦੇ ਪਰਿਵਾਰਾਂ ਨੂੰ ਕੋਈ ਪੁੱਛਦਾ ਨਹੀਂ, ਅਸੀਂ ਉਹਨਾਂ ਨੂੰ ਇੱਕ ਕਰੋੜ ਰੁਪਈਆ ਦਿਆਂਗੇ। ਸਾਡਾ ਕੋਈ ਮੁਲਾਜ਼ਮ ਪੁਲਿਸ ਦਾ, ਬੀਐਸਐਫ ਦਾ, ਸੀਆਰਪੀ ਦਾ, ਫੌਜ ਦਾ ਸ਼ਹੀਦ ਹੁੰਦਾ ਤੇ ਪੰਜਾਬ ਸਰਕਾਰ ਇੱਕ ਕਰੋੜ ਰੁਪਈਏ ਦਾ ਚੈੱਕ ਮਾਨ ਸਾਹਿਬ ਆਪ ਦੇਣ ਜਾਂਦੇ। ਪੰਜਾਬ ਖੇਤੀ ਪ੍ਰਧਾਨ ਸੂਬਾ, ਪੰਜਾਬ ਦਾ ਪਾਣੀ ਨੱਬੇ ਪਰਸੈਂਟ ਪੰਜਾਬ ਦਾ ਪਾਣੀ ਡਾਰਕ ਜ਼ੋਨ 'ਚ ਹੈ, ਢਾਈ ਢਾਈ ਸੌ ਫੁੱਟ ਥੱਲੇ ਚਲ ਗਿਆ। ਅਸੀਂ ਕਿਹਾ ਸੀ ਸਾਨੂੰ ਬਣਾਓ, ਪੰਜਾਬ ਦਾ ਨਹਿਰੀ ਪਾਣੀ ਪੰਜਾਬ ਦੀ ਹਰ ਨੁੱਕਰ ਤੇ ਪਹੁੰਚਾ ਦਿਆਂਗੇ। ਪਿਛਲੀ ਵਾਰ ਪੂਰੇ ਪੰਜਾਬ ਦੇ ਵਿੱਚ ਪਹੁੰਚਾਇਆ। ਪੰਜਾਬ ਵਿੱਚ ਇਸ ਵੇਲੇ ਖਾਲੇ ਸੂਏ ਪੱਕੇ ਹੋ ਰਹੇ ਆ। ਅਸੀਂ ਤਾਂ ਬਹੁਤ ਕੁਝ ਕਿਹਾ ਸੀਗਾ, ਬਹੁਤ ਕੁਝ ਉਹ ਕੀਤਾ ਜਿਹੜਾ ਕਿਹਾ ਨਹੀਂ ਸੀਗਾ। ਅਸੀਂ ਗਰੰਟੀ ਨਹੀਂ ਦਿੱਤੀ। ਕਈ ਪੰਜਾਬ ਦੇ ਵਿੱਚ ਲੋਕਾਂ ਵੱਲੋਂ ਸਰਕਾਰੀ ਜ਼ਮੀਨਾਂ ਦੇ ਕੀਤੇ ਨਜਾਇਜ਼ ਕਬਜ਼ੇ, ਉਹ ਜ਼ਮੀਨਾਂ ਖਾਲੀ ਕਰਾਵਾਂਗੇ। ਸਾਡੇ ਭਰਾ ਦੇ ਕੋਲ ਪੰਚਾਇਤੀ ਰਾਜ ਦਾ ਮਹਿਕਮਾ ਸੀਗਾ, ਗਿਆਰਾਂ ਹਜ਼ਾਰ ਏਕੜ ਜ਼ਮੀਨ ਜਿਹਦੀ ਕੀਮਤ ਤਿੰਨ ਹਜ਼ਾਰ ਕਰੋੜ ਰੁਪਈਆ ਬਣਦੀ ਹੈ। ਹਿੰਦੁਸਤਾਨ ਦੇ ਵਿੱਚ ਪਹਿਲਾ ਮੰਤਰੀ ਜਿਹੜਾ ਤੁਹਾਡੇ ਸਾਹਮਣੇ ਬੋਲਣ ਡਿਆ, ਪੂਰੇ ਹਿੰਦੁਸਤਾਨ ਦੇ ਵਿੱਚ ਕਿਸੇ ਮੰਤਰੀ ਨੇ, ਕਿਸੇ ਐਮਪੀ ਨੇ, ਕਿਸੇ ਐਮਐਲਏ ਨੇ ਪੰਜ ਮਰਲੇ ਜ਼ਮੀਨ ਨਹੀਂ ਛਡਾਈ, ਗਿਆਰਾਂ ਹਜ਼ਾਰ ਏਕੜ ਜ਼ਮੀਨ ਛਡਾਈ ਸਰ, ਕਿਤੇ ਗਰੰਟੀ ਨਹੀਂ ਦਿੱਤੀ।
ਅੱਜ ਤੁਸੀਂ ਦੇਖਿਆ ਸੜਕ ਸੁਰੱਖਿਆ ਫੋਰਸ ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ ਵਰਗੀ ਪੰਜਾਬ ਦੀਆਂ ਸੜਕਾਂ ਦੇ ਉੱਤੇ ਐਕਸੀਡੈਂਟ ਕੰਟਰੋਲ ਕਰਨ ਵਾਸਤੇ ਸੀਐਮ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਜੋ ਕਿਹਾ ਸੀ ਉਹ ਕੀਤਾ, ਪਰ ਇਹ ਕਿਹਾ ਪੰਜਾਂ ਸਾਲਾਂ ਲਈ ਸੀਗਾ, ਅਜੇ ਦੋ ਸਾਲ ਹੋਏ। ਜਿੱਦਾਂ ਸੀਮਾ ਹੋਣੀ ਕਹਿ ਰਹੇ ਕਿ ਭੈਣ ਜੀ ਭੈਣਾਂ ਮੇਰੇ ਵੱਲ ਵੇਂਹਦੀਆਂ, ਇੱਕ ਗਰੰਟੀ ਬਾਕੀ ਰਹਿ ਗਈ ਭੈਣਾਂ ਵਾਲੀ। ਮਾਨ ਸਾਹਿਬ ਨੇ ਥੋੜੇ ਦਿਨ ਪਹਿਲਾਂ ਹੀ ਕਿਹਾ, ਸਾਡੀ ਕੈਬਨਿਟ ਦੇ ਵਿੱਚ ਫੈਸਲਾ ਹੋਇਆ, ਜਲਦੀ ਆਪਣੀਆਂ ਭੈਣਾਂ ਨਾਲ ਜਿਹੜਾ ਵਾਅਦਾ ਕੀਤਾ ਪੂਰਾ ਕਰਨ ਜਾ ਰਹੇ, ਹਰ ਚੀਜ਼ ਪੂਰੀ ਕਰਨ ਜਾ ਰਹੇ। ਮੈਂ ਤੁਹਾਨੂੰ ਦੋ ਸਾਲ ਹੋਏ, ਮੈਂ ਸਤਾਰਾਂ ਮਾਰਚ ਨੂੰ ਅਜਨਾਲੇ ਵਿੱਚ ਹਜ਼ਾਰਾਂ ਲੋਕਾਂ ਦਾ ਇਕੱਠ ਕਰਕੇ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ ਕਿ ਮੈਂ ਦੋ ਸਾਲ ਦੇ ਵਿੱਚ ਆਪਣੇ ਹਲਕੇ ਲਈ ਕੀ ਕੀ ਕੀਤਾ। ਇਹ ਦੋ ਸਾਲ ਦਾ ਰਿਪੋਰਟ ਕਾਰਡ ਹੈ, ਵੋਟਾਂ ਮੈਨੂੰ ਪੰਜ ਸਾਲ ਲਈ ਪਾਈਆਂ ਸੀ ਲੋਕਾਂ ਤੋਂ। ਮੈਂ ਦੋ ਸਾਲ 'ਚ ਕੀ ਕੀਤਾ? ਮੈਂ ਲੋਕਾਂ ਨੂੰ ਕਿਹਾ ਜੇ ਮੈਂ ਕੰਮ ਕੀਤਾ ਤਾਂ ਵੋਟਾਂ ਪਾਇਓ, ਜੇ ਨਹੀਂ ਕੀਤਾ ਤਾਂ ਬੇਸ਼ੱਕ ਨਾ ਪਾਇਓ, ਕੋਈ ਗੱਲ। ਹੁਣ ਮਾਨ ਸਾਹਿਬ ਨੇ ਮੇਰੀ ਡਿਊਟੀ ਲਾਈ ਹੈ। ਮਾਨ ਸਾਹਿਬ ਕਹਿੰਦੇ ਲੋਕ ਸਭਾ 'ਚ ਧਾਲੀਵਾਲ ਸਾਹਿਬ ਮੇਰੇ ਵਾਲੀ ਸੀਟ ਖਾਲੀ ਹੈ, ਉੱਥੇ ਜਾਣਾ। ਪੰਜਾਬ ਦੇ ਮੁੱਦੇ, ਬੀਜੇਪੀ ਇਸ ਵੇਲੇ ਪੰਜਾਬ ਦੀ ਦੁਸ਼ਮਣ ਹੈ। ਬੀਜੇਪੀ ਨੇ ਸਾਡੇ ਫੰਡ ਰੋਕਤੇ, ਬੀਜੇਪੀ ਨੇ ਗਵਰਨਰ ਦੇ ਰਾਹੀਂ ਕਈ ਵਾਰ ਸਾਡੀ ਸਰਕਾਰ ਤੋੜਨ ਦੀ ਕੋਸ਼ਿਸ਼ ਕੀਤੀ। ਬੀਜੇਪੀ ਨੇ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਦਿੱਲੀ ਦੀਆਂ ਹੱਦਾਂ ਦੇ ਉੱਤੇ ਬੈਠੇ ਸਾਡੇ ਕਿਸਾਨ, ਸੱਤ ਸੌ ਚਾਲੀ ਕਿਸਾਨ ਸ਼ਹੀਦ ਕਰਤੇ। ਇਹ ਬੀਜੇਪੀ ਹੈ। ਜਦੋਂ ਦੇਸ਼ ਆਜ਼ਾਦ ਹੋਇਆ ਸੰਤਾਲੀ ਦੇ ਵਿੱਚ ਦਸ ਲੱਖ ਪੰਜਾਬੀ ਸ਼ਹੀਦ ਹੋਏ, ਪੈਂਹਠ ਦੀ ਜੰਗ ਦੇ ਵਿੱਚ ਸ਼ਹੀਦ ਹੋਏ, ਇਕੱਤਰ ਦੀ ਜੰਗ ਵਿੱਚ ਸ਼ਹੀਦ ਹੋਏ, ਕਾਰਗਿਲ ਦੀ ਜੰਗ ਵਿੱਚ ਸ਼ਹੀਦ ਹੋਏ। ਅੱਤਵਾਦ ਆਇਆ, ਸਾਡੇ ਮੁੰਡੇ ਮਰੇ, ਨਸ਼ੇ ਆਏ, ਸਾਡੇ ਮੁੰਡੇ ਮਰੇ। ਹੁਣ ਕੀ ਕਹਿੰਦੇ ਆ, ਬਾਰਡਰ ਪੰਜਾਹ ਕਿਲੋਮੀਟਰ ਤੱਕ ਕਰਤਾ। ਸਰ ਲੜੀਏ ਅਸੀਂ, ਮਰੀਏ ਅਸੀਂ, ਸਾਨੂੰ ਮਿਲਿਆ ਕੀ? ਸਾਨੂੰ ਦਿੱਤਾ ਕੀ ਕੇਂਦਰ ਦੀਆਂ ਸਰਕਾਰਾਂ ਨੇ? ਸਾਡੇ ਐਮਪੀ ਜਿਨ੍ਹਾਂ ਨੂੰ ਵੋਟਾਂ ਪਾ ਕੇ ਘੱਲਦੇ ਸੀਗੇ, ਬੀਜੇਪੀ ਕੀ ਕਰਦੀ ਹੈ? ਕਦੀ ਸਿੱਧੂ ਨੂੰ ਲਿਆਉਂਦੀ ਹੈ, ਕਦੀ ਜੇਤਲੀ ਨੂੰ ਲੈ ਆਉਂਦੇ, ਪਿਛਲੀ ਵਾਰ ਪੁਰੀ ਲੈਣ ਦਾ ਸੀਗਾ, ਐਰਕਾ ਇੱਕ ਨਿਊਯਾਰਕ ਤੋਂ ਸੰਧੂ ਸਾਹਿਬ ਲੈਂਦੇ। ਇਹ ਸਭ ਕੀ ਡਰਾਮਾ ਹੈ? ਜਦੋਂ ਜੇਤਲੀ ਸਾਹਿਬ ਸੀਗੇ ਕਹਿੰਦੇ ਮੇਰੀ ਨਾਨਕੇ ਅੰਮ੍ਰਿਤਸਰ, ਪੁਰੀ ਸਾਹਿਬ ਪਤਾ ਨਹੀਂ ਕੀ ਕਹਿੰਦੇ ਮੇਰੀ ਭੂਆ ਕੇ ਭੈਣ ਆ।
ਸਿੱਧੂ ਸਾਹਿਬ ਕਹਿੰਦੇ ਮੇਰੀ ਕਰਮ ਭੂਮੀ ਹੈ, ਕਿੱਥੇ ਗਏ? ਠੋਕੋ ਤਾੜੀ। ਦੋ ਤਿੰਨ ਦਾ ਐਮਪੀ ਬਣ ਕੇ ਠੋਕੋ ਤਾੜੀ, ਕੀਤਾ ਕੀ? Report card. Sidhu ਸਾਹਿਬ ਜਦੋਂ ਬੋਲਦੇ, ਮੈਂ ਉਧਰ ਹੀ ਬੋਲਦਾ ਵੀ ਮੇਰੇ ਕੋਲ ਦੋ ਸਾਲ ਦਾ ਰਿਪੋਰਟ ਕਾਰਡ ਆ। ਤੁਸੀਂ ਸਰ ਲੋਕ ਸਭਾ 'ਚ ਗਏ ਸੀ, ਰਿਪੋਰਟ ਕਾਰਡ ਪੇਸ਼ ਕਰੋ, ਤੁਸੀਂ ਕੀ ਕੀਤਾ ਅੰਮ੍ਰਿਤਸਰ ਲਈ? ਇਹ ਡਰਾਮਾ ਬਣਾਇਆ ਤੁਸੀਂ ਲੋਕਾਂ ਨੇ। ਇਹਦੀ ਕੋਸ਼ਿਸ਼ ਹੋ, ਜਿੱਥੇ ਰਾਮ ਤੀਰਥ ਹੈ, ਜਿੱਥੇ ਸਰ ਹਨੂਮਾਨ ਦਾ ਮੰਦਿਰ ਹੈ, ਜਿੱਥੇ ਖਾਲਸਾ ਕਾਲਜ ਹੈ, ਇਹ ਸ਼ਹਿਰ ਦੇ ਵਿੱਚ ਇੰਡਸਟਰੀ ਗੰਦਾ ਪਾਣੀ ਉਹਨੂੰ ਠੀਕ ਕਰੀਏ। ਇਹ ਸ਼ਹਿਰ ਦੇ ਵਿੱਚ ਇੱਕ ਅੰਤਰਰਾਸ਼ਟਰੀ ਯੂਨੀਵਰਸਿਟੀ ਜਿਹੜੀ ਡਾਕਟਰ ਮਨਮੋਹਨ ਸਿੰਘ ਨੇ ਦਿੱਤੀ ਸੀਗੀ, ਬਾਦਲ ਕੇ ਬਠਿੰਡੇ ਲੈ ਗਏ। ਪੀਜੀਆਈ ਸਾਨੂੰ ਮਿਲਿਆ ਸੀ, ਉਹ ਵੀ ਬਠਿੰਡੇ ਲੈ ਗਏ। ਮੈਂ ਚਾਹੁੰਦਾ ਕਿ ਅੰਮ੍ਰਿਤਸਰ ਦੀ ਧਰਤੀ ਤੇ ਇੱਕ ਪੂਰੀ ਦੁਨੀਆ ਦੇ ਲੈਵਲ ਦਾ ਸਟੇਡੀਅਮ ਬਣੇ, ਜਿੱਥੇ ਸਾਡੇ ਬੱਚੇ ਖੇਡਿਆ ਕਰਨ, ਜਿੱਥੇ ਮੁਕਾਬਲੇ ਹੋਣ, ਜਿੱਥੇ ਵੱਡੇ ਵੱਡੇ ਕ੍ਰਿਕਟ ਮੈਚ ਹੋਣ, ਸਾਡੇ ਸ਼ਹਿਰ ਦੀ ਆਮਦਨ ਵਧੇ। ਇੱਥੇ ਇੰਡਸਟਰੀ ਲੱਗੇ। ਸਰ, ਇੰਡਸਟਰੀ ਚਲ ਗਈ ਅੰਮ੍ਰਿਤਸਰ ਦੀ, ਅੰਮ੍ਰਿਤਸਰ ਖਾਲੀ ਹੋ ਗਿਆ। ਕਿੱਥੇ ਜਾਵਾਂਗੇ ਜੇ ਇੰਡਸਟਰੀ ਚਲ ਗਈ? ਇਹਦੇ ਵਾਸਤੇ ਮੈਂ ਲੜਾਈ ਲੜੂੰਗਾ, ਮੈਂ ਅੰਮ੍ਰਿਤਸਰ ਦੀ ਲੜਾਈ ਲੜੂੰਗਾ, ਮੈਂ ਪੰਜਾਬ ਦੇ ਕਿਸਾਨਾਂ ਦੀ ਲੜਾਈ ਲੜੂੰਗਾ, ਮੈਂ ਪੰਜਾਬ ਦੇ ਪਾਣੀਆਂ ਦੀ ਲੜਾਈ ਲੜੂੰਗਾ, ਮੈਂ ਪੰਜਾਬ ਦੀ ਰਾਜਧਾਨੀ ਦੀ ਲੜਾਈ ਲੜੂੰਗਾ, ਮੈਂ ਆਪਣੀ ਗੁਰੂ ਦੀ ਨਗਰੀ ਵਾਸਤੇ ਉੱਥੇ ਲੜਾਈ ਲੜੂੰਗਾ। ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਜੇ ਤੁਸੀਂ ਸਮਝਦੇ ਹੋ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਦੋ ਸਾਲ ਜੋ ਪੰਜਾਬ ਲਈ ਕੀਤਾ ਹੈ, ਜੇ ਤੁਹਾਨੂੰ ਲੱਗਦਾ ਕਿ ਜਿੱਦਾਂ ਮਾਨ ਸਾਹਿਬ ਲੋਕ ਸਭਾ 'ਚ ਬੋਲਦੇ ਸੀਗੇ, ਉਦਾਂ ਉਹਦੀ ਟੀਮ ਵੀ ਉੱਥੇ ਜਾ ਕੇ ਬੋਲੂਗੀ, ਤੇ ਤੁਹਾਨੂੰ ਬੇਨਤੀ ਹੈ, ਜਿੱਦਾਂ ਤੁਸੀਂ ਬਾਈ ਦੇ ਵਿੱਚ ਸਰਦਾਰ ਜਸਵਿੰਦਰ ਸਿੰਘ ਹੋਣਾਂ ਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ ਸੀ, ਇਸੇ ਤਰ੍ਹਾਂ ਹੀ ਹੁਣ ਤੁਸੀਂ ਮੈਨੂੰ ਵੀ ਵੋਟਾਂ ਪਾ ਕੇ ਇੱਕ ਜੂਨ ਨੂੰ ਝਾੜੂ ਦੇ ਚੋਣ ਨਿਸ਼ਾਨ ਦੇ ਮੋਹਰ ਵੀ ਲਾਉਣੀ ਆ, ਦੱਬਣਾ, ਮਸ਼ੀਨ ਚਲਾਉਣੀ ਆ, ਝਾੜੂ ਝਾੜੂ ਕਰ ਦੇਣਾ। ਬਸ ਮੈਂ ਤੁਹਾਨੂੰ ਕਹਿਣਾ ਆ ਕਿ ਕੋਈ ਤੁਹਾਨੂੰ ਉਲਾਂਭਾ ਨਹੀਂ ਮਿਲੇਗਾ।